ਅਬੋਹਰ ਦੇ ਵਿੱਚ ਕੱਪੜਾ ਵਪਾਰੀ sanjay verma ਦੇ ਕਤਲ ਤੋਂ ਬਾਅਦ ਪੁਲਿਸ ਦੇ ਵੱਲੋਂ ਦੋ ਮੁਲਜ਼ਮਾਂ ਦਾ ਇਨਕਾਊਂਟਰ ਕੀਤਾ ਗਿਆ ਹੈ, ਪਰ ਇਸ ਇਨਕਾਊਂਟਰ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ। ਵੱਡੀ ਪੱਧਰ ਤੇ ਇਸ ਨੂੰ ਫੇਕ ਇਨਕਾਊਂਟਰ ਕਿਹਾ ਜਾ ਰਿਹਾ ਹੈ, ਪਰ ਉਹ ਕਿਹੜੇ ਸਵਾਲ ਨੇ ਜਿਨ੍ਹਾਂ ਦੇ ਕਰਕੇ ਇਸ ਨੂੰ ਫੇਕ ਇਨਕਾਊਂਟਰ ਕਿਹਾ ਜਾ ਸਕਦਾ ਹੈ ਜਾਂ ਇਨਕਾਊਂਟਰ ਰੀਅਲ ਆ? ਤੁਹਾਡੇ ਸਾਹਮਣੇ ਅਸੀਂ ਤੱਥ ਪੇਸ਼ ਕਰਾਂਗੇ ਜਿਸ ਤੋਂ ਤੁਸੀਂ ਆਪਣੇ ਆਪ ਹੀ ਅੰਦਾਜ਼ਾ ਲਗਾ ਲੈਣਾ ਕਿ ਇਹ ਫੇਕ ਜਾਂ ਫਿਰ ਰੀਅਲ ਇਨਕਾਊਂਟਰ। ਹੁਣ ਗੱਲ ਕਰਦੇ ਹਾਂ ਪਹਿਲਾਂ ਆਪਾਂ ਸਵਾਲਾਂ ਦੀ ਉਸ ਪੂਰੇ ਮਾਮਲੇ ਦੇ ਵਿੱਚ ਪੈਦਾ ਹੋ ਰਹੇ ਨੇ। ਅਬੋਹਰ ਪੁਲਿਸ ਨੇ ਪਹਿਲਾਂ ਦੁਪਹਿਰ ਸਾਢੇ ਤਿੰਨ ਵਜੇ ਪ੍ਰੈਸ ਕਾਨਫਰੰਸ ਕਰਨ ਦਾ ਸਮਾਂ ਰੱਖਿਆ ਸੀ, ਜਦੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਸੀ ਕਿ sanjay verma ਦੇ ਕਤਲ ਮਾਮਲੇ ਵਿੱਚ ਦੋ ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ, ਪਰ ਅਚਾਨਕ ਸਮਾਂ ਬਦਲ ਕੇ ਤਿੰਨ ਵਜੇ ਦਾ ਕਰ ਦਿੱਤਾ ਗਿਆ। ਪਰ ਜਿਹੜੀ ਕਾਨਫਰੰਸ ਆ ਉਹ ਅੱਧੇ ਘੰਟੇ ਬਾਅਦ ਤਕਰੀਬਨ ਸਾਢੇ ਤਿੰਨ ਵਜੇ ਖਤਮ ਹੋ ਜਾਂਦੀ ਆ, ਪਰ ਉਸ ਤੋਂ ਫਿਰ ਅੱਧੇ ਘੰਟੇ ਬਾਅਦ ਇਹ ਖਬਰ ਆਉਂਦੀ ਆ ਕਿ ਦੋ ਮੁਲਜ਼ਮ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਨੇ। ਮੁਲਜ਼ਮਾਂ ਨੂੰ ਉਸ ਕਾਨਫਰੰਸ ਦੇ ਵਿੱਚ ਵੀ ਪੇਸ਼ ਨਹੀਂ ਕੀਤਾ ਗਿਆ ਸੀ। ਪ੍ਰੈਸ ਕਾਨਫਰੰਸ ਤੋਂ ਤੀਹ ਮਿੰਟ ਬਾਅਦ ਅਚਾਨਕ ਘਟਨਾ ਵਾਪਰੀ, ਜਦੋਂ ਕਿ ਏਡੀਜੀਪੀ ਅਰਪਿਤ ਸ਼ੁਕਲਾ, ਜਿਨ੍ਹਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਵਾਰ-ਵਾਰ ਇਹ ਕਹਿ ਰਹੇ ਸਨ ਕਿ ਅਪਰਾਧੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਇਸ ਗੱਲ ਦਾ ਕੋਈ ਜਵਾਬ ਨਹੀਂ ਆ ਕਿ ਮੁਕਾਬਲੇ ਦੇ ਦੌਰਾਨ ਮਾਰੇ ਗਏ ਅਪਰਾਧੀਆਂ ਦੇ ਹੋਰ ਸਾਥੀ ਕਿਵੇਂ ਭੱਜ ਗਏ, ਕਿਉਂਕਿ ਪੁਲਿਸ ਨੇ ਦਾਅਵਾ ਇਹ ਕੀਤਾ ਸੀ ਕਿ ਜਦੋਂ ਅਸੀਂ ਹਥਿਆਰ ਬਰਾਮਦ ਕਰਨ ਦੇ ਲਈ ਜਗ੍ਹਾ ਦੇ ਉੱਪਰ ਪਹੁੰਚਦੇ ਹਾਂ ਤਾਂ ਉਹਨਾਂ ਦੇ ਸਾਥੀ ਉੱਥੇ ਮੌਜੂਦ ਹੁੰਦੇ ਨੇ, ਉਹ ਪੁਲਿਸ ਦੇ ਉੱਪਰ ਫਾਇਰਿੰਗ ਕਰ ਦਿੰਦੇ ਨੇ। ਡੀਆਈਜੀ ਨੇ ਮੀਡੀਆ ਨੂੰ ਮੌਕੇ ਤੇ ਬੁਲਾਉਣ ਦੀ ਬਜਾਏ ਆਪਣਾ ਬਿਆਨ ਰਿਕਾਰਡ ਕਰਕੇ ਕਿਉਂ ਭੇਜਿਆ? ਮੁਕਾਬਲੇ ਵਾਲੀ ਥਾਂ ਤੇ ਕਿਸੇ ਨੂੰ ਕਿਉਂ ਨਹੀਂ ਜਾਣ ਦੀ ਇਜਾਜ਼ਤ ਦਿੱਤੀ ਗਈ? ਕਤਲ ਕਰਨ ਤੋਂ ਬਾਅਦ ਜੋ ਅਪਰਾਧੀ ਸੀ ਉਹ ਸੀਤੋ ਵਾਲੇ ਪਾਸੇ ਭੱਜੇ ਸਨ, ਪਰ ਉਹਨਾਂ ਦੇ ਜੋ ਹਥਿਆਰ ਅਤੇ ਹੋਰ ਸਮਾਨ ਸੀ ਉਹ ਪੰਜ ਪੀਰ ਦੇ ਟਿੱਬੇ ਦੇ ਨੇੜੇ ਕਿਵੇਂ ਪਹੁੰਚ ਗਿਆ? ਇਹ ਵੀ ਇੱਕ ਵੱਡਾ ਸਵਾਲ ਆ। ਪਰ ਇਸ ਪੂਰੇ ਸਵਾਲਾਂ ਦਾ ਹਜੇ ਤੱਕ ਪੁਲਿਸ ਦੇ ਵੱਲੋਂ ਕੋਈ ਵੀ ਜਵਾਬ ਸਾਹਮਣੇ ਨਹੀਂ ਆਇਆ। ਪਰ ਇਹ ਸਵਾਲ ਨੇ ਜਿਨ੍ਹਾਂ ਜ਼ਰੀਏ ਇਹ ਸ਼ੱਕ ਪੈਦਾ ਹੋ ਰਿਹਾ ਹੈ ਕਿ ਇਹ ਫੇਕ ਇਨਕਾਊਂਟਰ ਹੈ, ਕਿਉਂਕਿ ਇਸ ਕਤਲ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਸੀ। ਵਪਾਰੀ ਵਰਗ ਦੇ ਵੱਲੋਂ ਵੱਡੇ ਪੱਧਰ ਤੇ ਜੋ ਸ਼ਹਿਰਾਂ ਦੇ ਵਿੱਚ ਵਪਾਰ ਮੰਡਲ ਹੁੰਦੇ, ਉਹਨਾਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ ਤੇ ਬਾਜ਼ਾਰ ਬੰਦ ਕਰਨ ਦੇ ਸੁਨੇਹੇ ਵੀ ਸਾਹਮਣੇ ਆ ਰਹੇ ਸਨ, ਜਿਸ ਦੇ ਕਾਰਨ ਸਰਕਾਰ ਦੇ ਉੱਪਰ ਦਬਾਅ ਵੱਧ ਗਿਆ, ਜਿਸ ਦੇ ਕਰਕੇ ਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਉਸ ਸਮੇਂ ਅਬੋਹਰ ਦੇ ਵਿੱਚ ਪਹੁੰਚੇ ਸਨ। ਪਰ ਇਸ ਇਨਕਾਊਂਟਰ ਤੋਂ ਬਾਅਦ ਇਹ ਸਵਾਲ ਪੈਦਾ ਹੁੰਦਾ ਹੈ ਕਿ ਜਿਹੜੇ ਦੋ ਮੁਲਜ਼ਮਾਂ ਦਾ ਇਨਕਾਊਂਟਰ ਕੀਤਾ ਗਿਆ ਹੈ, ਇਹਨਾਂ ਦਾ ਕਤਲ ਦੇ ਨਾਲ ਸੰਬੰਧ ਜ਼ਰੂਰ ਸੀ, ਪਰ ਇਹਨਾਂ ਦੋਵੇਂ ਨੌਜਵਾਨਾਂ ਦੇ ਵੱਲੋਂ sanjay verma ਦੇ ਉੱਪਰ ਫਾਇਰਿੰਗ ਨਹੀਂ ਕੀਤੀ ਗਈ ਸੀ, ਸਗੋਂ ਕਿ ਇਹ ਉਹ ਨੌਜਵਾਨ ਨੇ ਜੋ ਸਵਿਫਟ ਗੱਡੀ ਦੇ ਵਿੱਚ ਸਨ। sanjay verma ਦੇ ਉੱਪਰ ਫਾਇਰਿੰਗ ਕਰਨ ਵਾਲੇ ਤਿੰਨ ਨੌਜਵਾਨ ਹੋਰ ਸਨ। ਜਾਣਕਾਰੀ ਦੇ ਮੁਤਾਬਕ ਕਾਤਲ ਇੱਕ ਦਿਨ ਪਹਿਲਾਂ ਹੀ ਅਬੋਹਰ ਆਏ ਸਨ। ਇਹਨਾਂ ਅਪਰਾਧੀਆਂ ਦੀ ਕਾਰ ਛੇ ਜੁਲਾਈ ਨੂੰ ਪਟਿਆਲਾ ਤੋਂ ਅਬੋਹਰ ਆਈ ਸੀ। ਸ਼ਾਮ ਤਕਰੀਬਨ ਚਾਰ ਵੱਜ ਕੇ ਪੰਦਰਾਂ ਮਿੰਟਾਂ ਦੇ ਉੱਪਰ ਇਹ ਕਾਰ ਭੁੱਚੋ ਮੰਡੀ ਵਾਲੇ ਟੋਲ ਪਲਾਜ਼ੇ ਦੇ ਉੱਪਰੋਂ ਲੰਘੀ ਸੀ। ਸੱਤ ਜੁਲਾਈ ਨੂੰ ਕਤਲ ਵਾਲੇ ਦਿਨ ਕਾਰ ਦੇ ਵਿੱਚ ਪੰਜ ਲੋਕ ਸਨ। ਸੰਜੇ ਵਰਮਾ ਤੇ ਗੋਲੀਬਾਰੀ ਕਰਨ ਵਾਲੇ ਤਿੰਨੇ ਹਮਲਾਵਰ ਬਠਿੰਡਾ ਦੇ ਵਿੱਚ ਹੀ ਉਤਰ ਗਏ ਸਨ। ਇਹ ਤਿੰਨੇ ਨੌਜਵਾਨ ਅਜੇ ਵੀ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਨੇ, ਜਿਸ ਸਮੇਂ ਤੱਕ ਆਪਾਂ ਇਹ ਵੀਡੀਓ ਕਰ ਰਹੇ ਹਾਂ। ਸੱਤ ਜੁਲਾਈ ਨੂੰ ਤਕਰੀਬਨ ਸਾਢੇ ਦਸ ਵਜੇ ਜੋ ਕਤਲ ਕਰਨ ਤੋਂ ਬਾਅਦ ਇਹ ਤਕਰੀਬਨ ਗਿਆਰਾਂ ਵੱਜ ਕੇ ਸੈਂਤੀ ਮਿੰਟਾਂ ਦੇ ਉੱਪਰ ਜੋ ਭੁੱਚੋਵਾਲ ਟੋਲ ਪਲਾਜ਼ੇ ਨੂੰ ਇੱਕ ਵਾਰ ਫਿਰ ਲੰਘਦੇ ਨੇ, ਜਦੋਂ ਇਹ ਫਾਇਰਿੰਗ ਕਰਕੇ ਅਬੋਹਰ ਤੋਂ ਚਲੇ ਜਾਂਦੇ ਨੇ। ਪਰ ਇਹ ਜੋ ਇਹ ਕਾਰ ਆ, ਇਹ ਸੰਗਰੂਰ ਭਵਾਨੀਗੜ੍ਹ ਟੋਲ ਪਲਾਜ਼ੇ ਦੇ ਉੱਪਰ ਨਹੀਂ ਪਹੁੰਚਦੀ। ਇਨਕਾਊਂਟਰ ਦੇ ਵਿੱਚ ਮਾਰੇ ਗਏ ਦੋਵੇਂ ਮੁਲਜ਼ਮ ਸ਼ਕਤੀ ਨਾਮ ਦੇ ਇੱਕ ਨੌਜਵਾਨ ਨੂੰ ਜਾਣਦੇ ਸਨ। ਉਹਨਾਂ ਨੂੰ ਇਸ ਗੱਲ ਦਾ ਕੋਈ ਵੀ ਅੰਦਾਜ਼ਾ ਨਹੀਂ ਸੀ ਕਿ ਅਬੋਹਰ ਦੇ ਵਿੱਚ ਕਤਲ ਦੀ ਯੋਜਨਾ ਬਣਾਈ ਗਈ ਆ। ਇਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਚਿੱਟਾ ਪੀਣ ਦਾ ਵੀ ਆਦੀ ਸੀ। ਉਸ ਨੂੰ ਲਾਲਚ ਦਿੱਤਾ ਗਿਆ ਕਿ ਉਸ ਨੂੰ ਵੱਡੀ ਮਾਤਰਾ ਦੇ ਵਿੱਚ ਚਿੱਟਾ ਸਪਲਾਈ ਕਰਨ ਦੇ ਲਈ ਦਿੱਤਾ ਜਾਵੇਗਾ, ਬਦਲੇ ਵਿੱਚ ਉਸ ਨੂੰ ਕੁਝ ਚਿੱਟਾ ਵੀ ਮਿਲੇਗਾ। ਇਸੇ ਕਰਕੇ ਉਸ ਕਤਲ ਦੇ ਵਿੱਚ ਸ਼ਾਮਲ ਹੋ ਗਿਆ। ਇਹ ਲਾਲਚ ਉਸ ਨੂੰ ਅਬੋਹਰ ਲੈ ਕੇ ਆਉਂਦਾ ਹੈ। ਮਸ਼ਹੂਰ ਕੱਪੜਾ ਕਾਰੋਬਾਰੀ ਅਤੇ fashion designer new wear well ਦੇ ਮਾਲਕ ਸੰਜੇ ਵਰਮਾ ਦੇ ਕਤਲ ਦੇ ਵਿੱਚ ਸ਼ਾਮਲ ਦੋ ਅਪਰਾਧੀ ਰਾਮ ਰਤਨ ਅਤੇ ਜਸਪ੍ਰੀਤ ਮੰਗਲਵਾਰ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਨੇ। ਇਹਨਾਂ ਦੋਵਾਂ ਨੇ ਸੰਜੇ ਵਰਮਾ ਤੇ ਗੋਲੀਬਾਰੀ ਕਰਨ ਵਾਲੇ ਤਿੰਨੇ ਹਮਲਾਵਰਾਂ ਨੂੰ ਆਪਣੀ ਕਾਰ ਦੇ ਵਿੱਚ ਬਿਠਾ ਕੇ ਮੌਕੇ ਦੇ ਉੱਪਰੋਂ ਫਰਾਰ ਹੋ ਗਏ ਸਨ। ਪੁਲਿਸ ਨੇ ਕਤਲ ਤੋਂ ਸਿਰਫ ਤੀਹ ਘੰਟੇ ਬਾਅਦ ਹੀ ਦੋਵੇਂ ਮੁਲਜ਼ਮਾਂ ਨੂੰ ਮਾਰ ਦਿੱਤਾ ਹੈ। ਤਿੰਨੇ ਮੁੱਖ ਮੁਲਜ਼ਮ ਹਜੇ ਵੀ ਪੁਲਿਸ ਦੀ ਪਕੜ ਤੋਂ ਬਾਹਰ ਹਨ। ਮੁਕਾਬਲੇ ਤੋਂ ਇੱਕ ਘੰਟਾ ਪਹਿਲਾਂ ਏਡੀਜੀਪੀ ਅਰਪਿਤ ਸ਼ੁਕਲਾ ਨੇ ਅਬੋਹਰ ਦੇ ਵਿੱਚ ਮੀਡੀਆ ਨੂੰ ਦੱਸਿਆ ਕਿ ਵਰਮਾ ਕਤਲ ਕੇਸ ਦੇ ਵਿੱਚ ਕੁੱਲ ਪੰਜ ਮੁਲਜ਼ਮ ਸ਼ਾਮਲ ਹਨ। ਇਹਨਾਂ ਦੇ ਵਿੱਚੋਂ ਤਿੰਨ ਬਾਈਕ ਤੇ ਸਨ ਅਤੇ ਕਤਲ ਕਰਨ ਤੋਂ ਬਾਅਦ ਭੱਜ ਗਏ। ਇਸ ਤੋਂ ਬਾਅਦ ਰਾਮ ਰਤਨ ਅਤੇ ਜਸਪ੍ਰੀਤ ਅੱਗੇ ਕਾਰ ਦੇ ਵਿੱਚ ਉਡੀਕ ਕਰ ਰਹੇ ਸਨ। ਪੁਲਿਸ ਨੇ ਉਹਨਾਂ ਦੇ ਵਿੱਚੋਂ ਇੱਕ ਨੂੰ ਸੋਮਵਾਰ ਰਾਤ ਨੂੰ ਪਟਿਆਲਾ ਤੋਂ ਤੇ ਦੂਜੇ ਨੂੰ ਉਸ ਤੋਂ ਕੁਝ ਕਿਲੋਮੀਟਰ ਦੂਰ ਗ੍ਰਿਫਤਾਰ ਕੀਤਾ। ਪ੍ਰੈਸ ਕਾਨਫਰੰਸ ਦੇ ਦੌਰਾਨ ਏਡੀਜੀਪੀ ਨੇ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਬਚਦੇ ਹੋਏ ਨਜ਼ਰ ਆਏ। ਕਾਨਫਰੰਸ ਖਤਮ ਹੋਣ ਦੇ ਅੱਧੇ ਘੰਟੇ ਬਾਅਦ ਹੀ ਸ਼ਾਮ ਚਾਰ ਵਜੇ ਖਬਰ ਆਈ ਕਿ ਦੋਵਾਂ ਦਾ ਇਨਕਾਊਂਟਰ ਕਰ ਦਿੱਤਾ ਗਿਆ ਹੈ ਤੇ ਫਿਰ ਡੀਆਈਜੀ ਹਰਮਨਵੀਰ ਸਿੰਘ ਗਿੱਲ ਦੀ ਇੱਕ ਰਿਕਾਰਡਿੰਗ ਮੀਡੀਆ ਨੂੰ ਦਿੱਤੀ ਗਈ। ਇਸ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਪੁਲਿਸ ਰਾਮ ਰਤਨ ਅਤੇ ਜਸਪ੍ਰੀਤ ਨੂੰ ਹਥਿਆਰ ਅਤੇ ਹੋਰ ਸਮਾਨ ਬਰਾਮਦ ਕਰਨ ਦੇ ਲਈ ਅਬੋਹਰ ਦੇ ਪੰਜ ਪੀਰ ਟਿੱਬਾ ਇਲਾਕੇ ਦੇ ਵਿੱਚ ਲੈ ਕੇ ਗਏ ਸੀ। ਉਸ ਦੇ ਕੁਝ ਹੋਰ ਸਾਥੀ ਵੀ ਸਮਾਨ ਦੀ ਭਾਲ ਦੇ ਲਈ ਉੱਥੇ ਪਹੁੰਚ ਗਏ। ਉਹਨਾਂ ਨੇ ਅਚਾਨਕ ਪੁਲਿਸ ਦੇ ਉੱਪਰ ਗੋਲੀਬਾਰੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਪੁਲਿਸ ਦੀ ਗੱਡੀ ਨੂੰ ਵੀ ਗੋਲੀ ਲੱਗੀ। ਪੁਲਿਸ ਨੂੰ ਸਵੈ ਰੱਖਿਆ ਦੇ ਵਿੱਚ ਜਵਾਬੀ ਕਾਰਵਾਈ ਕਰਨੀ ਪਈ। ਇਸ ਦੇ ਵਿੱਚ ਦੋਵੇਂ ਮੁਲਜ਼ਮ ਮਾਰੇ ਗਏ। ਇਸ ਮੁਕਾਬਲੇ ਦੇ ਵਿੱਚ ਇੱਕ ਪੁਲਿਸ ਕਰਮਚਾਰੀ ਮਨਿੰਦਰ ਸਿੰਘ ਵੀ ਜ਼ਖਮੀ ਹੋ ਗਿਆ। ਉਸ ਦੇ ਬਾਂਹ ਦੇ ਵਿੱਚ ਗੋਲੀ ਲੱਗੀ ਆ। ਉਸ ਨੂੰ ਇਲਾਜ ਦੇ ਲਈ ਅਬੋਹਰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਪੂਰੀ ਜਾਣਕਾਰੀ ਸੀ ਇਨਕਾਊਂਟਰ ਦੇ ਮਾਮਲੇ ਦੇ ਵਿੱਚ। ਜਦੋਂ ਕਿ ਹਜੇ ਸਵਾਲ ਇਹ ਪੈਦਾ ਹੋ ਰਿਹਾ ਕਿ ਜਿਹੜੇ ਤਿੰਨ ਮੁੱਖ ਮੁਲਜ਼ਮ ਸੀ ਇਸ ਕਤਲ ਮਾਮਲੇ ਦੇ ਵਿੱਚ, ਉਹ ਹਜੇ ਵੀ ਫਰਾਰ ਨੇ ਤੇ ਜਿਹੜੇ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਗੱਡੀ ਵਿੱਚ ਫਰਾਰ ਕਰਵਾਇਆ ਗਿਆ ਸੀ, ਉਹਨਾਂ ਨੂੰ ਹੀ ਮਾਰਿਆ ਗਿਆ ਹੈ, ਯਾਨੀ ਕਿ ਉਹਨਾਂ ਦਾ ਹੀ ਇਨਕਾਊਂਟਰ ਕੀਤਾ ਗਿਆ ਹੈ। ਹੁਣ ਤੁਸੀਂ ਆਪਣੇ ਆਪ ਇਹ ਤੈਅ ਕਰ ਲੈਣਾ ਕਿ ਇਹ ਫੇਕ ਇਨਕਾਊਂਟਰ ਹੈ ਜਾਂ ਫਿਰ ਇਹ ਰੀਅਲ ਇਨਕਾਊਂਟਰ ਆ। ਇਸ ਪੂਰੇ ਕਤਲਕਾਂਡ ਦੇ ਵਿੱਚ ਕੁਝ ਪੋਸਟਾਂ ਵੀ ਸਾਹਮਣੇ ਆਈਆਂ ਸੀ। ਤਾਂ ਪਹਿਲਾਂ ਕਤਲ ਦੇ ਸਮੇਂ ਤੇ ਫਿਰ ਇਨਕਾਊਂਟਰ ਤੋਂ ਬਾਅਦ ਇੱਕ ਪੋਸਟ ਸਾਹਮਣੇ, ਜਿਸ ਤੇ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਫੇਕ ਇਨਕਾਊਂਟਰ ਆ, ਜੋ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਪਰ ਅਸੀਂ ਇਹਨਾਂ ਦੋਵੇਂ ਪੋਸਟਾਂ ਦੀ ਪੁਸ਼ਟੀ ਨਹੀਂ ਕਰਦੇ।